ਜਿਹੜੇ ਸੁਲਤਾਨ ਨੇ ਰਿਕਾਰਡ ਬਣਾਤੇ, ਜਿਹੜੇ ਕਿੰਗਾਂ ਨੇ ਰਿਕਾਰਡ ਬਣਾਤੇ, ਉਹ ਨਹੀਂ ਕਿਸੇ ਤੋਂ ਟੁੱਟਣੇ। ਕਾਲਿਆ, ਜਿਹੜੇ ਕਿੰਗਾਂ ਨੇ ਰਿਕਾਰਡ ਬਣਾਤੇ, ਉਹ ਨਹੀਂ ਕਿਸੇ ਤੋਂ ਟੁੱਟਣੇ। ਆਹ ਵੇਖਦੇ ਵੀ ਯੋਧਾ।
ਏ ਏ ਬੱਲੇ, ਵਾਹ, ਉਹ ਸੋਹਣੇ ਸਿਰਾ ਗੱਭਰੂਆ ਯੋਧਾ ਲਾਗੇ ਜਫਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ।
ਚਿੱਟੀ ਵਾਲਾ ਚਿੱਤਪਾਲ ਆਜ਼ਾਦ।
ਪਾਲੇ ਦੇ ਹਰ ਪਾਲੇ ਦੇ ਹਰ ਇੱਕ ਜੱਫੇ ਤੇ ਡੰਡਵਾਲ ਬ੍ਰਦਰ ਨਾਲ ਗੋਪੀ ਕੁੰਨਰ ਸਾਡੇ ਵੀਰ ਵੱਲੋਂ ਇੱਕ ਹਜ਼ਾਰ ਦੇ ਮਾਨ ਸਨਮਾਨ। ਲੌਗਲੀ ਕਬੱਡੀ ਪਾਉਣ ਦੇ ਲਈ ਇਹ ਨੌਜਵਾਨ ਚਿੱਤਪਾਲ ਚਿੱਟੀ ਪਿੰਡ ਵਾਲਾ ਅੱਗੇ ਨੂੰ ਵਾਧਾ ਹੋਇਆ। ਚਾਰ ਜਾਫੀ ਹੈ, ਕੌਣ ਕਰਦਾ ਟਰਾਈ ਡੱਕਣ ਦੀ, ਰੱਖਣ ਦੀ? ਇਹ ਹੈ ਪ੍ਰਿੰਸ ਕਬੱਡੀ ਦਾ, ਖੇਡਦਾ ਲੱਗਦਾ ਬੜਾ ਪਿਆਰਾ ਗੱਭਰੂ ਗਾਡਰ ਵਰਗੇ ਦਾ ਹੱਥ ਹੈ ਕਿਲੋ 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 ਦਾ ਭਾਰਾ।
ਏ ਏ ਏ ਆਹ ਗੱਭਰੂ ਗਾਡਰ ਵਰਗੇ ਦਾ ਹੱਥ ਹੈ, ਕਿਲੋ ਕਿਲੋ ਦਾ ਭਾਰਾ। ਤਾੜੀਆਂ ਜ਼ੋਰਦਾਰ ਮਾਰ ਦਿਓ।
ਬਾਹ ਦੋਗਾ ਵਾਲੇ ਆ ਕੇ ਲੋਕੀ ਜਾਣਦੇ ਨੇ ਕਿੱਥੋਂ ਚੱਲ ਕਿੱਥੇ ਆ ਕੇ ਨਿਊਯਾਰਕ ਦੇ ਜਾਫੀ। ਹੁਣ ਤੋਂ ਬਾਅਦ ਜਿੰਨੇ ਜੱਫੇ ਲਾਉਣਗੇ, ਤਾਰੀ ਡੱਬ ਨੇ ਐਲਾਨ ਕਰਵਾ ਦਿੱਤਾ, ਹਰ ਜੱਫਾ ਇੱਕ ਹਜ਼ਾਰ ਡਾਲਰ ਦਾ ਹੋਵੇਗਾ। ਇਧਰ ਨੌਜਵਾਨ ਸੁਲੱਖਣ ਸਿੰਘ Sattu Khadur Sahib ਵਾਲਾ ਨੌਜਵਾਨ ਕਹਿੰਦੇ ਵੈਨਕੂਵਰ ਦੇ ਪਹਿਲੇ ਕੱਪ ਦਾ ਵੀ ਬੈਸਟ ਬਣਿਆ। Sattu Khadur Sahib ਦਾ ਫਤਿਹਾਬਾਦੀਏ ਕੰਮੂ ਭਲਵਾਨ ਦਾ ਚੰਡਿਆ ਪੱਠਾ। ਪਰ ਕਬੱਡੀ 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 ਕਬੱਡੀ, ਵਾਓ ਗੱਭਰੂਆ।
ਕਿਆ ਬਾਤ ਹੈ, ਆ ਕਿਆ ਬਾਤ ਹੈ! ਸਿਰਾ, ਆਹ ਸਿਰਾ ਹੈ ਗੱਭਰੂਆ, ਸਿਰਾ ਸਤੂਆ।